Firozpur ਦੇ ਵਿੱਚ ਜੇਲ੍ਹ ਪ੍ਰਸ਼ਾਸਨ ਦੀ ਵੱਡੀ ਲਾਪਰਵਾਹੀ ਸਾਹਮਣੇ ਆਈ ਹੈ, ਜਿੱਥੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੌਰਾਨ ਕੈਦੀ ਫਰਾਰ ਹੋ ਗਿਆ। ਇਹ ਘਟਨਾ ਸਵੇਰ ਦੀ ਦੱਸੀ ਜਾ ਰਹੀ ਹੈ। ਜਾਣਕਾਰੀ ਦੇ ਮੁਤਾਬਿਕ ਕੈਦੀ ਜੇਲ੍ਹ ਦੇ ਵਿੱਚੋਂ ਇਲਾਜ ਕਰਵਾਉਣ ਦੇ ਲਈ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਗਿਆ ਸੀ। ਕੁਝ ਦਿਨ ਪਹਿਲਾਂ ਜੇਲ੍ਹ ਦੇ ਅੰਦਰ ਕੈਦੀਆਂ ਦਾ ਆਪਸੀ ਲੜਾਈ ਝਗੜਾ ਹੋਇਆ ਸੀ, ਜਿਸ ਦੇ ਵਿੱਚ ਇੱਕ ਕੈਦੀ ਦੀ ਉਂਗਲ ਟੁੱਟ ਗਈ ਸੀ ਅਤੇ ਉਸ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਇਸ ਮੌਕੇ ਉੱਤੇ ਡਾਕਟਰਾਂ ਦਾ ਕਹਿਣਾ ਹੈ ਕਿ ਉਸ ਦੀ ਉਂਗਲ ਟੁੱਟੀ ਹੋਣ ਕਰਕੇ ਆਪਰੇਸ਼ਨ ਹੋਣਾ ਸੀ, ਪਰ ਮੌਕੇ ਉੱਤੇ ਜਾ ਕੇ ਵੇਖਿਆ ਤਾਂ ਕੈਦੀ ਬੈੱਡ ਉੱਤੇ ਨਹੀਂ ਸੀ। ਦੂਜੇ ਪਾਸੇ ਜੇਲ੍ਹ ਪੁਲਿਸ ਸਿਕਿਉਰਿਟੀ ਦੀ ਇਸ ਲਾਪਰਵਾਹੀ ਦੇ ਕਾਰਨ ਕਈ ਸਵਾਲ ਖੜੇ ਹੋ ਰਹੇ ਨੇ।
ਸਰ, ਜਿਹੜੇ ਇੱਕ ਪੇਸ਼ੈਂਟ ਆਇਆ ਸੀਗਾ ਉੱਪਰ ਹੈ, ਕੀ ਸੀਗਾ ਕੈਦੀ?
ਹਾਂਜੀ, ਮੇਰਾ ਨਾਮ ਡਾਕਟਰ ਆਗਿਆਪਾਲ, civil hospital Firozpur ਤੋਂ ਮੈਂ ਐਮਰਜੈਂਸੀ ਮੈਡੀਕਲ ਅਫਸਰ। ਸਾਡੇ ਕੋਲ ਰਿਸ਼ੂ ਨਾਮ ਦਾ ਇੱਕ central jail ਤੋਂ ਕੈਦੀ ਆਇਆ ਸੀਗਾ ਤੇ ਸਾਡੇ ਕੋਲ ਉੱਪਰ ਦਾਖਲ ਸੀ ਪ੍ਰਿਜ਼ਨਰ ਵਾਰਡ ਦੇ ਵਿੱਚ, ਤੇ ਅੱਜ ਜਦੋਂ ਸਵੇਰੇ ਅਸੀਂ ਦਵਾਈ ਦੇਣ ਗਏ ਤਾਂ ਸਾਨੂੰ ਉਹ ਬੈੱਡ ਤੇ ਨਹੀਂ ਮਿਲਿਆ ਤੇ ਮੁਲਾਜ਼ਮਾਂ ਵੱਲੋਂ ਭਾਲ ਜਾਰੀ ਹੈ।
ਠੀਕ, ਇਲਾਜ ਚੱਲ ਰਿਹਾ ਸੀ?
ਇਲਾਜ ਚੱਲ ਰਿਹਾ ਸੀ।
ਠੀਕ।
ਇੱਕ ਅੱਜ ਹਵਾਲਾਤੀ ਜਿਹੜਾ ਹੈ ਉਹ ਭੱਜਿਆ ਹੈਗਾ ਸੀਗਾ civil hospital ਤੋਂ, ਕੀ ਨਾਮ ਹੈਗਾ ਔਰ ਸਰ ਉਹ ਫੜਿਆ ਗਿਆ?
ਰਿਸ਼ੂ ਵਾਸੀ ਬਗਦਾਦੀ ਗੇਟ Firozpur ਦਾ ਇੱਕ ਕੈਦੀ ਸੀ, ਜੋ ਕਿ ਬੰਦ ਸੀਗਾ Firozpur ਜੇਲ੍ਹ ਦੇ ਵਿੱਚ, ਜਿਹੜਾ ਕਿ ਬਿਮਾਰ ਸੀ। ਉਹ ਤੇਈ ਤਰੀਕ ਨੂੰ civil hospital Firozpur ਵਿਖੇ ਦਾਖਲ ਹੋਇਆ ਸੀ, ਜੋ ਗਾਰਡ ਲੱਗੀ ਹੋਈ ਸੀ। ਅੱਜ ਸਵੇਰੇ ਵਾਸ਼ਰੂਮ ਜਾਣ ਦਾ ਬਹਾਨਾ ਬਣਾ ਕੇ ਉਹ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ ਸੀ, ਜੋ ਪੁਲਿਸ ਨੇ ਮੁਸਤੈਦੀ ਵਰਤਦੇ ਹੋਏ ਇਮੀਡੀਏਟਲੀ ਉਹਨੂੰ ਫੜ ਲਿਆ ਤੇ ਆਈਪੀਸੀ ਦੀਆਂ ਵੱਖ-ਵੱਖ ਧਾਰਾਵਾਂ ਤੇ ਪੁਲਿਸ ਹਿਰਾਸਤ ਵਿੱਚੋਂ ਭੱਜਣ ਕਰਕੇ ਉਸ ਤੇ ਕੇਸ ਰਜਿਸਟਰ ਕੀਤਾ ਗਿਆ ਤੇ ਉਹਦੀ ਗ੍ਰਿਫਤਾਰੀ ਪਾਈ।
ਸਰ, ਕਿਹੜੇ ਉਹਦੇ 'ਚ ਹੈਗਾ ਸੀ?
Thank you. ਉਹ ਚੋਰੀ ਦੇ ਕੇਸ ਦੇ ਵਿੱਚ ਅੰਦਰ ਸੀ।
ਸਰ, ਕਿੰਨੀ ਦੇਰ ਤੋਂ ਜਿਹੜਾ ਹਸਪਤਾਲ ਦੇ ਵਿੱਚ ਐਡਮਿਟ ਹੈਗਾ ਸੀ?
ਇਹ ਇਹ ਜਿਹੜਾ ਸੀਗਾ ਰਿਸ਼ੂ, ਤੇਈ ਤਰੀਕ ਨੂੰ ਦਾਖਲ ਹੋਇਆ ਸੀ, ਤੇਈ ਚਾਰ ਨੂੰ, ਤੇ ਇਹ ਅਜੇ ਤੱਕ ਦਾਖਲ ਸੀ। ਇਹਦੀ ਅਜੇ ਸਰਜਰੀ ਹੋਣੀ ਹੈ, ਜਿਹਦੇ ਕਰਕੇ ਇਹ ਉੱਥੇ ਅਜੇ ਦਾਖਲ ਹੈ।
ਤੇ ਇਹ ਸਰ ਫਰਾਰ ਕਿਵੇਂ ਹੋਇਆ ਉੱਥੋਂ?
ਇਹਨੇ ਬਾਥਰੂਮ ਦਾ ਦੱਸ ਕੇ ਮੈਂ ਬਾਥਰੂਮ ਜਾਣਾ, ਤਾਂ ਉਸ ਬਹਾਨੇ ਦੇ ਮੁਤਾਬਕ ਉੱਥੋਂ ਫਰਾਰ ਹੋਣ ਦੇ ਵਿੱਚ ਇਹ ਕਾਮਯਾਬ ਹੋਇਆ।
ਸਰ, ਉੱਥੇ ਪਤਾ ਨਹੀਂ ਲੱਗਾ ਗਾਰਡ ਵੀ ਜਿਹੜੀ ਉਹ ਨਾਲ ਹੁੰਦੀ ਹੈ ਉਹ ਉਸ ਟਾਈਮ ਦੇ ਉੱਪਰ?
ਗਾਰਡ ਨੂੰ ਪਤਾ ਲੱਗਿਆ, ਇਸੇ ਕਰਕੇ ਤਾਂ ਇਮੀਡੀਏਟਲੀ ਇਹਨੂੰ ਗ੍ਰਿਫਤਾਰ ਕੀਤਾ ਗਿਆ।
ਪੁਲਿਸ ਫਿਰ ਟਰੈਕ ਕੀਤਾ ਜੀ ਉਹਨਾਂ ਮਗਰ?
ਇਮੀਡੀਏਟਲੀ ਟਰੈਕ ਕੀਤਾ। ਉਸ ਤੋਂ ਬਾਅਦ ਇਹਨੂੰ ਪਤਾ ਨਹੀਂ ਸੀ ਵੀ ਪੁਲਿਸ ਬਾਥਰੂਮ ਦੇ ਬਾਹਰ ਜਿਸ ਰਸਤੇ ਤੋਂ ਇਹ ਗਿਆ ਵੀ ਉਸ ਪੁਲਿਸ ਬਾਹਰ ਵੀ ਲੱਗੀ ਹੋਈ ਹੈ। ਜੋ ਇਹ ਨਿਕਲਿਆ ਤੇ ਇਹਨੂੰ ਫੜ ਲਿਆ ਗਿਆ।